ਤਸਵੀਰਾਂ Ludhiana ਦੇ ਗਿੱਲ ਰੋਡ ਨਜ਼ਦੀਕੀ ਸ਼ਿਮਲਾਪੁਰੀ ਥਾਣੇ ਦੇ ਸਾਹਮਣੇ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਫੈਕਟਰੀ ਦੇ ਵਿੱਚ ਅਕਸਰ ਹੀ ਲੋਹਾ ਚੋਰੀ ਕਰਨ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਜਿਸ ਦੇ ਚੱਲਦਿਆਂ ਮਾਲਕ ਵੀ ਪਰੇਸ਼ਾਨ ਸੀ, ਪਰ ਅੱਜ ਪੁਲਿਸ ਵੱਲੋਂ ਉਸ ਚੋਰ ਨੂੰ ਕਾਬੂ ਕਰ ਲਿਆ ਗਿਆ ਹੈ। ਦੱਸ ਦਈਏ ਕਿ ਫੈਕਟਰੀ 'ਚ ਕੰਮ ਕਰਨ ਵਾਲਾ ਵਰਕਰ ਹੀ ਚੋਰ ਨਿਕਲਦਾ ਹੈ, ਜਿਸ ਦੇ ਵੱਲੋਂ ਮਹੀਨੇ 'ਚ ਤਿੰਨ ਤੋਂ ਚਾਰ ਵਾਰ ਕੁਆਂਟਲ ਲੋਹਾ ਚੋਰੀ ਕਰ ਲਿੱਤਾ ਜਾਂਦਾ ਹੈ। ਇੱਥੇ ਇਹ ਵੀ ਦੱਸਦੀ ਕਿ ਇਸ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਹੁਣ ਸਾਹਮਣੇ ਆਈ ਹੈ। ਪੁਲਿਸ ਨੇ ਉਧਰ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਚੋਰ ਨੂੰ ਕਾਬੂ ਕੀਤਾ ਗਿਆ ਹੈ। ਫੈਕਟਰੀ ਦੇ ਮਾਲਕ ਅਤੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਕਾਰਵਾਈ ਕਰਨ ਦੀ ਗੱਲ ਆਖੀ ਹੈ। ਹੁਣ ਇਹ ਵੀ ਕਿਹਾ ਕਿ ਪਿਛਲੇ ਬਾਰਾਂ ਤੋਂ ਚੌਦਾਂ ਸਾਲ ਤੋਂ ਇਹ ਫੈਕਟਰੀ ਦੇ ਵਿੱਚ ਹੀ ਕੰਮ ਕਰ ਰਿਹਾ ਸੀ। ਅਕਸਰ ਫੈਕਟਰੀ ਦੇ ਵਿੱਚ ਲੋਹਾ ਚੋਰੀ ਹੁੰਦਾ, ਪਰ ਚੋਰ ਦਾ ਪਤਾ ਨਹੀਂ ਲੱਗ ਪਾਉਂਦਾ ਕਿਸ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਰ ਪੁਲਿਸ ਮੁਲਾਜ਼ਮ ਨੇ ਜਦੋਂ ਪੁੱਛਿਆ ਤਾਂ ਇਸ ਦੇ ਰੇੜੇ ਨੂੰ ਚੈੱਕ ਕੀਤਾ ਗਿਆ ਤਾਂ ਪਤਾ ਚੱਲਿਆ ਕਿ ਇਸ ਦੇ ਵਿੱਚ ਲੋਹੇ ਦੀਆਂ ਸਲੀਆਂ ਪਈਆਂ ਨੇ, ਜੋ ਤਕਰੀਬਨ ਚਾਰ ਕੁਇੰਟਲ ਦੇ ਕਰੀਬ ਹੈ। ਕਿਹਾ ਕਿ ਇਸ ਦੀ ਕੀਮਤ ਤੀਹ ਹਜ਼ਾਰ ਦੇ ਕਰੀਬ ਹੈ ਅਤੇ ਮਹੀਨੇ 'ਚ ਚਾਰ ਵਾਰ ਇਹ ਘਟਨਾ ਨੂੰ ਅੰਜਾਮ ਦਿੰਦਾ।
ਮੇਰੀ ਐਸੋਸੀਏਸ਼ਨ ਦੇ ਮੈਂਬਰ ਆ ਜੀ ਤਨੇਜਾ ਜੀ, ਤਨੇਜਾ ਆਇਰਨ ਵਾਲੇ।
ਹਾਂਜੀ। ਹਾਂਜੀ।
ਉਹਨਾਂ ਦੇ ਬੰਦਾ ਰੱਖਿਆ ਸੀ ਕੋਈ ਪੰਦਰਾਂ ਸੋਲਾਂ ਸਾਲ ਪੁਰਾਣਾ।
ਅੱਛਾ ਜੀ।
ਪੰਦਰਾਂ ਸੋਲਾਂ ਸਾਲ ਤੋਂ ਕੰਮ ਕਰ ਰਿਹਾ ਸੀ, ਬੜਾ ਵਿਸ਼ਵਾਸ ਉਹਨਾਂ 'ਤੇ ਰੱਖਿਆ ਸੀ।
ਹਾਂਜੀ ਹਾਂਜੀ।
ਤੇ ਕਾਫੀ ਵਾਰ ਉਹਨਾਂ ਦਾ ਨੁਕਸਾਨ, ਮਾਲ ਘਟਦਾ ਸੀਗਾ, ਪ੍ਰੋਫਿਟ ਨਹੀਂ ਬਿਜ਼ਨਸ 'ਚ, ਆਪਣਾ ਟੈਲੀ ਕਰਦੇ ਸੀ ਵੀ ਚੋਰੀ ਕਿੱਥੋਂ ਹੋ ਰਹੀ ਹੈ।
ਹੂੰ।
ਅੱਜ ਸਵੇਰੇ ਸਵੇਰੇ ਤਕਰੀਬਨ ਪੰਜ ਵਜੇ ਦੇ ਕਰੀਬ ਇੱਕ ਪੀ ਸੀ ਆਰ ਦੇ ਮੁਲਾਜ਼ਮ ਏ ਐਸ I ਸਾਹਿਬ ਨੇ ਸਵੇਰੇ ਜਦੋਂ ਆਪਣੇ ਨਾਕੇ 'ਤੇ ਚੈਕਿੰਗ 'ਤੇ ਸੀਗੇ, ਉਹਨਾਂ ਨੇ ਇੱਕ ਰੇਹੜੇ ਵਾਲੇ ਨੂੰ ਰੋਕਿਆ ਤੇ ਵੀ ਇੰਨੀ ਸਵੇਰੇ ਸਵੇਰੇ ਕਿੱਧਰ ਜਾ ਰਿਹਾ?
ਹੂੰ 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 ਹੂੰ
ਉੱਤੇ ਪਾਣੀ ਦੀਆਂ ਅਤੇ ਕੱਚ ਦੀਆਂ ਬੋਤਲਾਂ ਸੀਗੀਆਂ, ਮਾਲ ਥੱਲੇ ਲੋਹਾ ਢੱਕਿਆ ਹੋਇਆ ਸੀ।
ਹੂੰ ਹੂੰ
ਕਹਿੰਦਾ ਜੀ ਮੈਂ ਸਵੇਰੇ ਸਵੇਰੇ ਕੱਚ ਦੀਆਂ ਬੋਤਲਾਂ ਚੁੱਕਦਾ। ਜਦੋਂ ਉਹਨਾਂ ਨੇ ਇਨਵੈਸਟੀਗੇਟ ਕੀਤਾ, ਫਰੋਲਿਆ ਤੇ ਵਿੱਚੋਂ ਥੱਲੋਂ ਲੋਹਾ ਨਿਕਲਿਆ।
ਕਿੰਨਾ ਮਾਲ ਸੀ, ਕਿੰਨੇ ਟਨ ਲੋਹਾ ਸੀ, ਕਿੰਨੇ ਕੁਆਂਟਲ?
ਤਕਰੀਬਨ ਉਹ ਚਾਰ ਸਾਢੇ ਚਾਰ ਕੁਇੰਟਲ ਦੇ ਕਰੀਬ ਲੋਹਾ ਸੀਗਾ।
ਤੇ ਕਿੰਨੇ ਦੀ ਕੀਮਤ ਹੋ ਗਈ ਲਗਭਗ ਸਾਢੇ ਚਾਰ ਕੁਆਂਟਲ ਦੀ?
ਉਹ ਹੋਣਾ ਘੱਟੋ ਘੱਟ ਤਕਰੀਬਨ ਤੀਹ ਕੁ ਹਜ਼ਾਰ ਰੁਪਏ ਦਾ ਲੋਹਾ। ਤੇ
ਤੀਹ ਹਜ਼ਾਰ ਦਾ ਲੋਹਾ ਕਿੰਨੇ ਸਾਲਾਂ ਤੋਂ ਕਰਦਾ ਆ ਰਿਹਾ ਸੀ ਉਹ?
ਸੋਲਾਂ ਸਾਲ ਤਾਂ ਬੰਦੇ ਨੂੰ, ਬਾਰਾਂ ਤੇਰਾਂ ਸਾਲ ਤੱਕ ਤਕਰੀਬਨ ਬੰਦੇ ਨੂੰ ਕੰਮ ਕਰਦੇ ਨੂੰ ਹੋ ਗਏ, ਤੇ ਹਰ ਮਹੀਨੇ ਤਕਰੀਬਨ ਆਹ ਤਿੰਨ ਚਾਰ ਵਾਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਿਹਾ ਸੀ।
ਹਾਂਜੀ ਹਾਂਜੀ ਬਿਲਕੁਲ।
ਕਾਫੀ ਦੇਰ ਤੋਂ ਫੜਿਆ ਨਹੀਂ ਜਾ ਰਿਹਾ ਸੀ।
ਹੈਲੋ,
ਆ ਤਾਂ ਪੁਲਿਸ ਦਾ, ਮੌਕੇ ਦੇ ਆਈਓ ਸਾਹਿਬ ਦਾ, ਜਿਹੜੇ ਏ ਐਸ I ਨੇ ਫੜਿਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਪੁਲਿਸ ਨੇ ਆ ਕੇ ਉੱਥੇ ਇਹਨੂੰ ਫੜਿਆ ਤੇ ਕਾਫੀ ਸਾਲ ਪੁਰਾਣਾ ਕੇਸ ਆ ਟਰੇਸ ਕੀਤਾ।
ਇੱਕ ਮਿੰਟ ਭਈਆ। ਲੱਗਦਾ ਪੁਲਿਸ ਦੀ ਬਹੁਤ ਵੱਡੀ ਮਿਹਨਤ ਹੈ ਵੀ ਜਿਹੜਾ ਚੋਰ ਮੌਕੇ ਤੇ ਫੜਿਆ ਪੁਲਿਸ ਨੇ।
ਬਿਲਕੁਲ ਜੀ, ਜਿਹੜੇ ਏ ਐਸ I ਸਾਹਿਬ ਨੇ ਫੜਿਆ, ਆਪਣੀ ਡਿਊਟੀ ਤੇ ਮਤ- ਮ- ਪੂਰੇ ਤੈਨਾਤ ਸੀ ਤਾਂ ਹੀ ਫੜਿਆ ਗਿਆ, ਨਹੀਂ ਤਾਂ ਇਹਨਾਂ ਕੋਲ ਸਾਰੀ ਉਮਰ ਲੱਗੇ ਰਹਿੰਦੇ, ਇੰਨੇ ਪੁਰਾਣੇ ਬੰਦੇ ਤੇ ਵਿਸ਼ਵਾਸ ਕੀਤਾ, ਫੜਿਆ ਨਹੀਂ ਜਾਣਾ ਸੀ ਉਹ ਬੰਦਾ।
ਹਾਂ, ਹੂੰ। ਕੋਈ ਸੀਸੀ ਕੈਮਰਾ, ਕੋਈ ਫੁਟੇਜ ਵਗੈਰਾ ਤੁਹਾਡੇ ਕੋਲ ਹੈਗੀ?
ਸਾਰੀ ਫੁਟੇਜ ਹੈਗੀ, ਅਸੀਂ ਪੁਲਿਸ ਨੂੰ ਪੈਨ ਡਰਾਈਵ 'ਚ ਪਾ ਕੇ ਫੁਟੇਜ ਵੀ ਦੇਵਾਂਗੇ, ਤੇ ਅੱਗੋਂ ਪੁਲਿਸ ਦੇ ਹੱਥ ਆ ਕੇਸ ਨੂੰ ਕਿੱਦਾਂ ਵੈਰੀਫਾਈ ਕਰਕੇ ਪੂਰਾ ਜੜ੍ਹ ਤੱਕ ਜਾਣ ਦੇ।
ਚੋਰ ਕਿੱਥੋਂ ਦਾ, ਪੰਜਾਬੀ ਸੀ ਕਿ ਪ੍ਰਵਾਸੀ ਸੀ?
ਨਹੀਂ, ਸਾਰੇ ਪ੍ਰਵਾਸੀ ਆ ਚੋਰ।
ਕਿੰਨੇ ਚੋਰਾਂ ਦੀ ਟੀਮ ਸੀ ਜੀ?
ਤਿੰਨ ਤਾਂ ਮੌਕੇ ਤੇ ਫੜੇ ਗਏ ਆ ਜੀ, ਪੁਲਿਸ ਨੇ ਫੜ ਲਏ ਆ, ਤੇ ਬਾਕੀ ਜਿਹੜੇ ਵੀ ਇਨਵੈਸਟੀਗੇਸ਼ਨ 'ਚ ਸਾਹਮਣੇ ਆ ਜਾਣਗੇ।
ਓਕੇ ਜੀ।
ਅੱਗੋਂ ਪੁਲਿਸ ਨੂੰ ਆ ਵੀ ਚਾਹੀਦਾ ਵੀ ਆ ਲੋਹਾ ਕਿੱਥੇ ਵਿਕਦਾ, ਚੋਰ ਕਿਹੜੇ ਆ ਤੇ ਚੋਰ ਕਿਹਨਾਂ ਨੂੰ ਮਾਲ ਵਿਕਦਾ।
ਆਈਓ ਸਾਹਿਬ ਅ- ਓਂਕਾਰ ਸਿੰਘ ਜੀ ਹੈਗੇ ਇੱਥੇ ਖੜੇ, ਜਿੱਦਾਂ ਇਨਵੈਸਟੀਗੇਸ਼ਨ ਹੋਊਗੀ, ਇਨਵੈਸਟੀਗੇਸ਼ਨ ਸਾਰਾ ਸਾਹਮਣੇ ਆ ਜਾਊ।
ਹਾਂਜੀ ਹਾਂਜੀ ਠੀਕ ਹੈ,
ਬਾਕੀ ਐਸਐਚਓ ਸਾਹਿਬ ਅੰਦਰ ਬੈਠੇ ਆ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ।
ਓਕੇ, ਧੰਨਵਾਦ।
ਹਾਂਜੀ।
ਸਤਪਾਲ ਹੈ ਜੀ।
ਸਤਪਾਲ ਜੀ, ਕਿੰਨੇ ਸਮੇਂ ਤੋਂ ਚੋਰੀ ਹੋ ਰਹੀ?
ਇਹ ਚੋਰੀ ਦਾ ਤੇ ਮੈਨੂੰ ਤਕਰੀਬਨ ਅੱਜ ਹੀ ਪਤਾ ਲੱਗਿਆ, ਵੈਸੇ ਚੋਰੀ ਬਹੁਤ ਦੇਰ ਤੋਂ ਹੋ ਰਹੀ ਹੈ ਤੇ ਇਹਦਾ ਮੈਨੂੰ ਪਤਾ ਨਹੀਂ ਲੱਗਦਾ ਸੀਗਾ।
ਹੂੰ ਹੂੰ
ਅੱਜ ਪ੍ਰੂਫ ਨਾਲ ਪਤਾ ਲੱਗਿਆ ਵੀ ਸਾਡੇ ਫੈਕਟਰੀ ਚੋਰੀ ਹੋ ਰਹੀ ਹੈ।
ਲੱਗਦਾ ਵੀ ਕਿੰਨੇ ਸਮੇਂ ਤੋਂ ਚੋਰੀ ਹੋ ਰਹੀ ਸੀ ਔਰ ਕਿੰਨੇ ਬੰਦਿਆਂ ਦਾ ਗੈਂਗ ਸੀ ਇਹ?
ਇਹ ਗੈਂਗ ਇਸ ਵੇਲੇ ਤਿੰਨ ਬੰਦਿਆਂ ਦਾ ਜੀ, ਬਾਕੀ ਬੰਦੇ ਵੱਧ ਵੀ ਸਕਦੇ ਆ।
ਹੂੰ ਤੇ ਲੱਗ- ਪਤਾ ਲੱਗਿਆ ਵੀ ਕਿੰਨਾਂ ਨੂੰ ਵੇਚ ਰਹੇ ਸੀ ਇਹ ਮਾਲ?
ਹਾਂਜੀ, ਉਹ ਕਹਿੰਦੇ ਕੋਈ ਹਰੀ ਰਾਮ ਬੰਦਾ ਹੈਗਾ, ਉਹਨੂੰ ਵੇਚਦੇ ਸੀਗੇ।
ਹਰੀ ਰਾਮ ਕਿੱਥੋਂ ਦਾ ਸੀ ਕਬਾੜੀਆ?
ਉਹ ਵੀ ਪ੍ਰਵਾਸੀ ਹੈ ਜੀ, ਭਈਆ ਜੀ ਉਹ ਵੀ।
ਹੈ? ਉਹ ਪਤਾ ਲੱਗਿਆ ਕਿਹੜੀ ਜਗ੍ਹਾ ਸੀ ਉਹਦੀ ਦੁਕਾਨ?
ਗਿਆਸਪੁਰੇ।
ਗਿਆਸਪੁਰੇ।
ਹਾਂਜੀ,
ਤੇ ਕਿੰਨੇ ਕੁ ਲ- ਘਾਟਾ ਪੈ ਗਿਆ ਅੱਜ ਤੱਕ ਤੁਹਾਡੇ ਕੋਲ ਤੁਹਾਨੂੰ?
ਬਹੁਤ ਤਗੜਾ ਘਾਟਾ ਪੈ ਗਿਆ ਜੀ, ਇਹਦਾ ਕੋਈ ਹਿਸਾਬ ਤਾਂ ਲੱਖਾਂ ਹੀ ਘਾਟਾ ਪੈ ਗਿਆ ਜੀ।
ਚੋਰੀ ਦੀ ਕਦੋਂ ਪਤਾ ਲੱਗਿਆ, ਕਿੰਨੇ ਸਾਲਾਂ ਚ ਪਤਾ ਲੱਗਿਆ ਤੁਹਾਨੂੰ ਚੋਰੀ?
ਚੋਰੀ ਦਾ ਅੱਜ ਪਤਾ ਲੱਗਿਆ ਜੀ ਮੈਨੂੰ ਸਵੇਰੇ ਵੀ ਫੋਨ ਆਇਆ ਸੀ ਵੀ ਇੱਦਾਂ ਦਾ ਚੋਰ ਫੜੇ ਗਏ ਆ, ਤੇ ਤਾਂ ਫਿਰ ਅਸੀਂ ਪ੍ਰਧਾਨ ਸਾਹਿਬ ਨਾਲ ਲਿਆ ਤੇ ਅਸੀਂ ਪੁਲਿਸ ਚੌਂਕੀ ਆਏ। ਸਾਡੀ ਪੁਲਿਸ ਵਾਲਿਆਂ ਨੇ ਬਹੁਤ ਹੈਲਪ ਕੀਤੀ ਹੈ।
ਤੇ ਪਤਾ ਤੇ ਇੰਨੇ ਮਾਲ ਦੇ ਵਿੱਚ ਪਤਾ ਲੱਗਦਾ ਸੀ ਤੁਹਾਨੂੰ ਵੀ ਮਾਲ ਘਟਿਆ ਕਿ ਨਹੀਂ ਘਟਿਆ?
ਹਾਂਜੀ, ਪਤਾ ਲੱਗਦਾ ਜੀ।
ਅੱਛਾ, ਕਿਸ ਚੀਜ਼ ਦੀ ਫੈਕਟਰੀ ਸੀ ਤੁਹਾਡੀ?
ਆਪਣੀ ਲੋਹੇ ਦੀ ਫੈਕਟਰੀ ਹੈ ਜੀ।
ਲੋਹੇ ਦੀ ਫੈਕਟਰੀ ਹੈ।
ਹਾਂਜੀ, ਨਵੀਂ ਨਵੀਂ ਜੀ,
ਪੁਰਾਣੀ ਸਕ੍ਰੈਪ ਦੀ ਨਵੀਂ ਸਕ੍ਰੈਪ? ਨਵੀਂ ਸਕ੍ਰੈਪ, ਠੀਕ ਹੈ। ਹੁਣ ਥਾਣਾ ਛੇ ਨੰਬਰ ਦੇ ਵਿੱਚ ਪੁਲਿਸ ਤੇ ਭਰੋਸਾ ਪੂਰਾ ਜੀ?
ਪੂਰਾ ਭਰੋਸਾ ਜੀ ਮੈਨੂੰ।
ਠੀਕ ਹੈ। ਬੰਦੇ ਤਿੰਨ ਫੜ ਲਏ ਆ ਜੀ?
ਹਾਂਜੀ ਹਾਂ, ਤਿੰਨ ਬੰਦੇ ਫੜ ਲਏ।
ਠੀਕ ਹੈ। ਸੀਸੀ ਕੈਮਰਾ ਵੀ ਫੁਟੇਜ ਵਗੈਰਾ ਹੈਗੀ?
ਹਾਂਜੀ ਹਾਂਜੀ, ਸਭ ਕੁਛ ਹੈਗਾ।
ਓਕੇ।
ਹਾਂਜੀ ਮੈਡਮ, ਜਿੱਦਾਂ ਇੱਕ ਚੋਰੀ ਦੀ ਵਾਰਦਾਤ ਆਈ ਹੈ ਸਾਹਮਣੇ ਕੋਈ, ਅੱਜ ਸਵੇਰੇ ਇੱਕ ਚੋਰ ਫੜੇ ਗਏ ਆ ਔਰ ਪੁਲਿਸ ਨੇ ਕਾਫੀ ਮਿਹਨਤ ਨਾਲ ਫੜੇ ਆ। ਕੀ ਮਾਮਲਾ ਕੀ ਸੀ ਪੂਰਾ, ਕਿੱਥੋਂ ਫੜੇ ਗਏ ਸੀ?
ਹੂੰ ਮਾਮਲਾ ਇਹ ਨਾ ਸਾਡੇ ਇੰਡਸਟਰੀਅਲ ਬੀ ਏਰੀਏ ਦੇ ਵਿੱਚ ਇੱਕ ਆਇਰਨ ਫੈਕਟਰੀ ਹੈਗੀ ਤਨੇਜਾ ਨਾਮ ਦੀ
ਹਾਂਜੀ ਹਾਂਜੀ ਹਾਂਜੀ।
ਹੈਗੀ ਆ, ਠੀਕ ਹੈ। ਔਰ ਉਸ ਫੈਕਟਰੀ ਦੇ ਜਿਹੜੇ ਮਜ਼ਦੂਰ ਕੰਮ ਕਰਦੇ ਸੀ ਨਾ, ਉਹਨਾਂ ਮਜ਼ਦੂਰਾਂ ਬਾਰੇ ਜਦੋਂ ਪਤਾ ਲੱਗਾ, ਉਹ ਪਹਿਲਾਂ ਵੀ ਕਿਤੇ ਚੋਰੀਆਂ ਕਰਦੇ ਸੀਗੇ। ਐਂਡ then ਉਹ ਜਿਹੜਾ ਮਾਲਕ ਸੀਗਾ ਫੈਕਟਰੀ ਦਾ, ਉਹਨੂੰ ਪਤਾ ਲੱਗਾ ਅਤੇ ਉਹਨੇ ਫਿਰ ਫੜ ਕੇ ਸਾਨੂੰ ਪੁਲਿਸ ਨੂੰ ਇਨਫੋਰਮ ਕੀਤਾ। ਇਹ ਭੱਜ ਚੁੱਕੇ ਸੀਗੇ ਫੈਕਟਰੀ ਦੇ ਵਿੱਚੋਂ। ਪੂਰੀ ਮਿਹਨਤ ਮੁਸ਼ੱਕਤ ਕਰਕੇ ਅਸੀਂ ਇਹਨਾਂ ਨੂੰ ਕਾਬੂ ਕੀਤਾ ਅਤੇ ਇਹਨਾਂ ਕੋਲੋਂ ਚੋਰੀ ਕੀਤਾ ਹੋਇਆ ਸਮਾਨ ਜੋ ਉਸ ਟਾਈਮ ਦਾ ਹੈਗਾ, ਉਹ ਵੀ ਰਿਕਵਰ ਕੀਤਾ ਗਿਆ ਹੈਗਾ।
ਮੈਮ, ਦਸ ਬਾਰਾਂ ਸਾਲ ਤੋਂ ਕੰਮ ਕਰ ਰਹੇ ਸੀ, ਕਹਿੰਦੇ ਸਾਨੂੰ ਅੱਜ ਹੀ ਪਤਾ ਲੱਗਿਆ ਇਹ।
ਹੂੰ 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 ਹੂੰ
ਬੰਦੇ ਦੀ ਵੈਰੀਫਿਕੇਸ਼ਨ ਇਹਨਾਂ ਨੇ ਕਰਾਈ ਹੋਈ ਇਹਨਾਂ ਦੀ?
ਵੈਰੀਫਿਕੇਸ਼ਨ
ਜਿਵੇਂ ਕੰਮ ਤੇ ਰੱਖਣ ਲੱਗੇ।
ਨਹੀਂ, that time ਨਹੀਂ, ਇਸ ਬਾਰੇ ਹਾਲੇ ਪ ਪੜਤਾਲ ਚੱਲ ਰਹੀ ਹੈਗੀ ਆ ਕੁਛ।
ਤੇ
ਤੇ ਕਿੰਨੇ ਜਣੇ ਆ ਜੀ ਇਹ?
ਫਿਲਹਾਲ ਦੋ ਜਾਣੇ ਹੈਗੇ ਜੋ ਇਸ ਬਾਰੇ ਅੱਗੇ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹੈਗੇ ਆ।
ਤੇ ਤਿੰਨ ਜਣੇ ਦੱਸੇ ਜਾ ਰਹੇ ਜੀ।
ਹਾਂਜੀ।
ਤੇ ਮੈਡਮ ਜੀ, ਨਾ ਇਹਨਾਂ ਦੀ ਜਿਹੜਾ ਪਤਾ ਕੀਤਾ ਜਾਊਗਾ ਵੀ ਜਿਹੜੀ ਇਹ ਸਕ੍ਰੈਪ ਵੇਚੀ ਜਾਂਦੀ ਸੀ, ਕਿਸ ਕਬਾੜੀਏ ਕੋਲ ਵੇਚੀ ਜਾਂਦੀ ਹੈ, ਇਹਦੀ ਤਹਿ ਤੱਕ ਜਾ ਪਹੁੰਚਿਆ ਜਾਊਗਾ?
ਉਸ ਕਬਾੜੀਏ ਬਾਰੇ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹੈਗੇ that ਹਾਂ, ਜੋ ਬਣਦੀ ਅਗਲੀ ਨੈਕਸਟ ਕਾਰਵਾਈ ਕਰਾਂਗੇ ਅਸੀਂ।
ਉਹਦੇ ਤੇ ਵੀ inquiry ਕਰੋਗੇ ਜੀ ਤੁਸੀਂ?
ਠੀਕ ਹੈ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।